ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਅੱਜ ਖੜੇ ਆ ਕੋਟਕਪੂਰਾ ਤੂੜੀ ਦੀ ਬੋਲੀ ਤੇ ਤੇ ਅੱਜ ਤਰੀਕ ਹੋ ਚੁੱਕੀ ਹੈ ਦਸ ਦਸੰਬਰ ਦੋ ਹਜ਼ਾਰ ਪੱਚੀ। ਤੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੰਜ ਸੌ ਸੱਤਰ ਤੱਕ ਸਿਰਾ ਲੱਗਿਆ ਸੀ ਤੇ ਅੱਜ ਦਾ ਸਿਰਾ ਚੈੱਕ ਕਰਦੇ ਆ ਤੂੜੀ ਦਾ। ਬੋਲੀ ਲੱਗਣ 'ਚ ਸਿਰਫ ਪੰਜ ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਤੂੜੀ ਦਾ ਸਿਰਾ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸ਼ੇਅਰ ਦੱਬ ਕੇ ਕਰਿਓ ਕਿ ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਸਿਰਾ ਕੀ ਲੱਗਿਆ ਸੀ। ਆਪਾਂ ਚੱਲਦੇ ਹਾਂ ਬੋਲੀ ਤੇ ਤੇ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਆਜੋ, ਆਹ ਰਹੀ ਤੂੜੀ, ਚੈੱਕ ਕਰ ਸਕਦੇ ਆ। ਇਹ ਬੋਲੀ ਲੱਗਣ ਵਾਲੀ ਹੈ ਇਹਦੀ। ਤੁਹਾਨੂੰ ਚੈੱਕ ਕਰਾਉਣੇ ਆ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ। ਟਰਾਲੀਆਂ ਕਾਫੀ ਆਈਆਂ ਹੋਈਆਂ, ਨੌ ਕੁ ਨਗ ਹੈਗੇ ਆ।
ਅੰਦਰ ਦੀ ਤੂੜੀ ਬੋਲੋ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ। ਕਿੰਨਾ? ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ?
ਪਚਾਨਵੇਂ,
ਤੀਹ ਹੈਂ ਰੋਕੀ ਦਾ ਤਾਂ ਜਾਂਦਾ ਬਾਈ।
ਨਹੀਂ ਨਹੀਂ, ਉਹ ਤਾਂ ਮੈਂ ਆਪਦੀ ਗੱਲ ਕਹਿੰਦਾ, ਤੂੰ ਤਾਂ ਆਪਦਾ ਚੱਲ।
ਚਾਰ ਸੌ ਤੀਹ ਬੋਲਾਂਗੇ ਨਾ? ਚਾਰ ਸੌ ਤੀਹ ਰੁਪਏ ਬਾਈ।
ਪਹਿਲੀ ਟਰਾਲੀ ਸੀਗੀ, ਚਾਰ ਸੌ ਤੀਹ ਰੁਪਏ ਤੱਕ ਲੱਗੀ ਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਤਿੰਨ ਸੌ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਣਾ ਬਾਈ। ਕਿੰਨੇ? ਚਾਰ ਸੌ ਪੰਦਰਾਂ ਰੁਪਏ ਬਾਈ ਜੀ। ਸਮਾਲ ਸਰ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਵੇਖ ਮਾੜਾ ਹੱਥ ਮਾਰ ਕੇ, ਡੱਕਾ ਡੁੱਕਾ ਦਾ ਨਹੀਂ।
ਬੋਲੋ ਜੀ ਬੋਲੋ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ ਬੋਲਾਂਗੇ ਨਾ ਕਾਕੇ ਨਾਲ ਚਾਰ ਸੌ ਵੀਹ ਹੋ ਗਏ।
ਇਹ
ਅੰਦਰ ਦੀ ਤੂੜੀ ਸੀਗੀ, ਇਹਦਾ ਭਾਅ ਰੇਟ ਲੱਗਿਆ ਜਿਹੜਾ ਚਾਰ ਸੌ ਵੀਹ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ। ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਆਜੋ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਜੀ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ? ਚਾਰ ਸੌ ਪੰਤਾਲੀ ਕਿਹਦੀ ਜਾਣੀ ਬਾਈ?
ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਚਾਰ ਸੌ ਪੰਤਾਲੀ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਆਜੋ, ਆ ਰਹੀ ਤੂੜੀ ਚੈੱਕ ਕਰ ਸਕਦੇ ਹੋ,
ਬਾਕੀ ਅਗਲੀ ਟਰਾਲੀ ਵੀ ਜਿਹੜੀ ਅੰਦਰਲੀ ਤੂੜੀ ਉਹ ਵੀ
ਅੰਦਰਲੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ ਟਰਾਲੀ ਦਾ ਕਿੱਥੋਂ ਕੁ ਤੱਕ ਜਾਂਦਾ।
ਚਾਰ ਸੌ, ਚਾਰ ਸੌ ਪੰਜ ਕਰ ਹੀ ਦਿੱਤੇ ਫਿਰ। ਚਾਰ ਸੌ ਪੰਜ, ਦਸ, ਵੀਹ, ਪੱਚੀ, ਤੀਹ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨਾ? ਚਾਰ ਸੌ।
ਇਹ ਟਰਾਲੀ ਵਿਕਿਆ ਚਾਰ ਸੌ ਚਾਲੀ ਰੁਪਏ, ਅੰਦਰਲੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਅਗਲੀ ਟਰਾਲੀ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਹਾਂ ਬਾਈ ਚੰਦਰ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪਚਵੰਜਾ, ਸੱਠ, ਚਾਰ ਸੌ ਪੰਜ, ਦਸ, ਵੀਹ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ? ਚਾਰ ਸੌ।
ਇਹ ਟਰਾਲੀ ਲੱਗੀ ਹੈ ਚਾਰ ਸੌ ਪਚਵੰਜਾ ਰੁਪਏ, ਚੈੱਕ ਕਰ ਸਕਦੇ ਹੋ। ਤੇ ਅੰਦਰਲੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਬੋਲੋ ਜੀ। ਚਾਰੂ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ? ਸਾਢੇ ਤਿੰਨ ਸੌ।
ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਸਾਢੇ ਤਿੰਨ ਸੌ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਰੂਪ ਖੁੱਲੀ ਆ। ਰੂਪ
ਇਹ ਵੀ ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ? ਚਾਰ ਸੌ ਪੰਜ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਾ ਚਾਰ ਸੌ ਪੰਜ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।